ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹੂਗੀ, ਦੁਬਾਰਾ ਤੋਂ RESTOCK ਕੀਤੇ ਆ ਜੀ ਬੁਟੀਕ ਵਰਕ ਦੇ ਸੂਟ, ਤੇ ਕੁਝ ਸੂਟ ਰਹਿਣਗੇ, ਕੁਝ ਡਿਜ਼ਾਈਨਰ ਅਲੱਗ ਤੋਂ ਲੈ ਕੇ ਆਏ ਆ ਬੁਟੀਕ ਵਰਕ ਦੇ ਸੂਟ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕਵੈਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ, ਤਾਂ ਕਿ ਅਸੀਂ ਡੇਲੀ ਨਿਊ ਅਲੱਗ-ਅਲੱਗ ਆਈਟਮ ਲੈ ਕੇ ਆਉਣੇ ਤੁਹਾਡੇ ਵਾਸਤੇ ਤੇ ਤੁਹਾਨੂੰ ਜਲਦੀ ਤੋਂ ਜਲਦੀ ਮੇਰੀ ਵੀਡੀਓ ਦੇਖਣ ਨੂੰ ਮਿਲ ਸਕੇ। ਪਲੀਜ਼ ਮੇਰੀ ਭੈਣਾਂ ਨੂੰ ਰਿਕਵੈਸਟ ਹੈ ਕਿ ਸਬਸਕ੍ਰਾਈਬ ਕਰਨ ਤੋਂ ਬਾਅਦ ਬੈਲ ਆਈਕਨ ਬਟਨ ਜ਼ਰੂਰ ਪ੍ਰੈਸ ਕਰਿਓ, ਤਾਂ ਕਿ ਜਦੋਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਤੋਂ ਜਲਦੀ ਮਿਲ ਸਕੇ ਜੀ, ਮੇਰੀ ਵੀਡੀਓ ਜਿਹੜੀ ਨਵੀਂ ਆਉਣ ਵਾਲੀ ਵੀਡੀਓ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਤੋਂ ਜਲਦੀ ਮਿਲ ਸਕੇ ਜੀ। ਠੀਕ ਹੈ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵੀ ਵਿਜ਼ਿਟ ਕਰਨਾ ਤਾਂ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ ਤਾਂ ਤੁਹਾਨੂੰ ਪੂਰਾ ਓਵਰ ਬ੍ਰਿਜ ਕ੍ਰਾਸ ਕਰਕੇ ਆਉਣਾ ਪੈਣਾ। ਜਦੋਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਕਰ ਲਿਆ ਤਾਂ ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਜੀ, ਤੇ ਫਸਟ ਗਲੀ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਤੇ ਜੇਕਰ ਤੁਸੀਂ ਆ ਰਹੇ ਹੋ ਬੋਹਾ ਰੋਡ ਤੋਂ, ਠੀਕ ਹੈ ਜੀ, ਫਿਰ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਪੁਲ ਦੇ ਨੀਚੇ ਵਾਪਸ ਆਉਣਾ ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਹੈ ਜੀ, ਉਹਦੇ ਵਿੱਚ ਐਂਟਰ ਕਰਕੇ ਮੇਰੀ ਸ਼ਾਪ ਹੈ। ਲਓ ਜੀ, ਵੀਡੀਓ ਲੱਗੇ ਸਟਾਰਟ ਕਰਨ। ਸਭ ਤੋਂ ਪਹਿਲਾਂ ਸੂਟ ਚੈੱਕ ਕਰੋ ਜੀ, ਗਲੈਕਸੀ ਸਿਲਕ ਦੇ ਵਿੱਚ ਲੈ ਕੇ ਆਇਆ ਮੈਚਿੰਗ ਸੂਟ। ਇਹ ਰਹੂਗਾ ਜੀ ਮਜੈਂਟਾ ਕਲਰ, ਕੋਈ ਭੜਕੀਲਾ ਕਲਰ ਨਹੀਂ ਹੈ, ਬਹੁਤ ਹੀ ਪਿਆਰਾ ਜਿਹਾ ਮਿੱਠਾ ਜਿਹਾ ਕਲਰ ਰਹਿਣ ਵਾਲਾ, ਰਾਣੀ ਸ਼ੇਡ ਦੇ ਵਿੱਚ ਕਲਰ ਆਊਗਾ। ਨੈਕ ਦੇਖੋ ਜੀ, ਬਹੁਤ ਸੋਹਣਾ ਨੈਕ ਬਣਿਆ ਹੋਇਆ, ਪੂਰਾ ਫੁੱਲ ਹੈਵੀ ਵਰਕ ਹੋਇਆ ਜੀ, ਫੁਲਕਾਰੀ ਵਰਕ ਲੈ ਕੇ ਆਇਆ, ਕਾਫੀ ਟ੍ਰੈਂਡਿੰਗ ਵਰਕ ਹੈ ਜੀ। ਠੀਕ ਹੈ ਜੀ, ਫੁੱਲ ਹੈਵੀ ਸਲੀਵਸ ਮਿਲਣਗੀਆਂ ਤੇ ਇਹਦੀ ਬੈਕ ਨੈਕ ਵੀ ਮਿਲੂਗੀ ਤੁਹਾਨੂੰ। ਚੈੱਕ ਕਰੋ ਜੀ, ਲਓ ਇਹ ਵਾਲੀ ਰਹੂਗੀ ਜੀ ਇਹਦੀ ਬੈਕ ਨੈਕ। ਬਹੁਤ ਪਿਆਰਾ ਜਿਹਾ ਸੂਟ ਰਹੂਗਾ ਜੀ। ਫੈਸਟੀਵਲ ਸੀਜ਼ਨ ਆ ਰਿਹਾ ਜੀ, ਫੈਸਟੀਵਲ ਸੀਜ਼ਨ ਸਟਾਰਟ ਹੋ ਰਿਹਾ ਹੈ, ਇਸ ਲਈ ਤੁਹਾਡੇ ਵਾਸਤੇ ਜਿਹੜੇ ਅਸੀਂ ਹੁਣ ਸਟਾਫ ਲੈ ਕੇ ਆ ਰਹੇ ਹਾਂ, ਫੈਸਟੀਵਲ ਸੀਜ਼ਨ ਵਾਲਾ ਹੀ ਸਟਾਫ ਲੈ ਕੇ ਆ ਰਹੇ ਹਾਂ, ਤਾਂ ਕਿ ਤੁਸੀਂ ਉਦੋਂ ਤੱਕ ਐਦਾਂ ਦੇ ਸੂਟ ਰੈਡੀ ਕਰ ਸਕੋ। ਲਓ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਹੈ। ਜੇ ਤੁਸੀਂ ਫੈਸਟੀਵਲ ਸੀਜ਼ਨ ਦੇ ਪਾਣੇ ਆ ਤੇ ਜਲਦੀ ਤੋਂ ਜਲਦੀ ਸੂਟ ਤੁਸੀਂ ਨਹੀਂ ਲੈ ਸਕਦੇ, ਇਸ ਕਰਕੇ ਅਸੀਂ ਪਹਿਲਾਂ ਹੀ ਤੁਹਾਡੇ ਵਾਸਤੇ ਸੂਟ ਰੈਡੀ ਕਰਵਾਤੇ ਆ, ਤਾਂ ਕਿ ਤੁਸੀਂ ਆਪਣੇ ਸੂਟ ਜਲਦੀ ਤੋਂ ਜਲਦੀ ਰੈਡੀ ਕਰਕੇ ਰੱਖ ਸਕੋ। ਲਓ ਜੀ, ਇਹ ਵਾਲੀ ਰਹੂਗੀ ਜੀ ਨਾਲ ਬਾਟਮ। ਚੈੱਕ ਕਰੋ ਜੀ, ਇਹ ਵਾਲੀ ਆਊਗੀ ਫੁਲਕਾਰੀ ਵਰਕ ਦੀ ਨਾਲ ਬਾਟਮ ਤੇ ਪ੍ਰਾਈਸ ਦੇ ਰਹੇ ਆ ਤੁਹਾਨੂੰ ਇੱਕ ਹਜ਼ਾਰ ਪੰਜਾਹ। ਇਹਦੀ ਪ੍ਰਾਈਸ ਰਹੂਗੀ ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਗਲੈਕਸੀ ਸਿਲਕ ਦੇ ਵਿੱਚ ਰਹੂਗਾ। ਵੀਡੀਓ 'ਤੇ ਚੈੱਕ ਕਰੋ ਕਿੱਦਾਂ ਰੈਡੀ ਹੋਣਾ ਸੂਟ ਬਣ ਕੇ ਜੀ। ਇਹ ਲੁੱਕ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਇਹ ਸੂਟ ਦੀ ਲੁੱਕ ਕਿੱਦਾਂ ਆਉਣੀ ਹੈ ਜਦੋਂ ਸੂਟ ਰੈਡੀ ਹੋ ਜਾਣਾ, ਤੇ ਬਹੁਤ ਹੀ ਪਿਆਰਾ ਜਿਹਾ ਸੂਟ ਬਣਨਾ ਜੀ ਇਹ ਵਾਲਾ। ਹਾਂਜੀ, ਅਗਲਾ ਕਲਰ ਚੈੱਕ ਕਰਵਾਉਣੇ ਤੁਹਾਨੂੰ। ਅਗਲਾ ਕਲਰ ਵੀ ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ ਹੈ। ਲਓ ਜੀ, ਇਸ ਤੋਂ ਅਗਲਾ ਰਹੂਗਾ ਜੀ ਬਲੈਕ ਦੇ ਵਿੱਚ। ਬਲੈਕ ਅਸੀਂ ਆਲ ਓਵਰ ਲੈ ਕੇ ਆਏ ਤੁਹਾਡੇ ਵਾਸਤੇ।
ਇਹ ਵਾਲਾ ਸਟੱਫ ਰਹੂਗਾ ਜੀ ਫੈਂਡੀ ਸਿਲਕ, ਜੋ ਕਾਫੀ ਟ੍ਰੈਂਡਿੰਗ ਹੈ ਤੇ ਡਿਮਾਂਡ ਵੀ ਬਹੁਤ ਹੈ ਇਹ ਵਾਲੇ ਸਟੱਫ ਦੀ। ਫੈਂਡੀ ਸਿਲਕ ਦੇ ਵਿੱਚ ਲੈ ਕੇ ਆਏ। ਦੇਖੋ ਜੀ, ਲਸ਼ ਕਰਦਾ ਸੂਟ ਤੁਹਾਡਾ ਫੈਂਡੀ ਸਿਲਕ ਦੇ ਵਿੱਚ ਤੇ ਬਹੁਤ ਹੀ ਪਿਆਰਾ ਲੱਗਣਾ ਜੀ। ਤੁਸੀਂ ਫੰਕਸ਼ਨ ਤੇ ਇਹਨੂੰ ਸੂਟ ਨੂੰ ਪਾਓਗੇ, ਇਹ ਵਾਲਾ ਸੂਟ ਪਾ ਕੇ ਤੁਸੀਂ ਫੰਕਸ਼ਨ ਅਟੈਂਡ ਕਰੋਗੇ ਤਾਂ ਤੁਹਾਡੀ ਲੁੱਕ ਜਿਹੜੀ ਆਉਣੀ ਹੈ ਨਾ, ਇੱਕ ਅਲੱਗ ਤੋਂ ਹੀ ਆਣੀ ਹੈ। ਦੇਖੋ ਜੀ, ਅਸੀਂ ਸੇਮ ਸੂਟ ਰੈਡੀ ਕਰਤਾ ਤੇ ਇਹ ਰਹੂਗੀ ਇਹਨਾਂ ਨਾਲ ਬਾਟਮ, ਫੈਂਡੀ ਸਿਲਕ ਦੀ ਹੀ ਬਾਟਮ ਰਹਿਣੀ ਹੈ। ਇਹ ਬਾਟਮ ਦਾ ਵਰਕ ਆਲ ਓਵਰ ਸੂਟ ਰਹੂਗਾ ਜੀ। ਠੀਕ ਹੈ ਜੀ, ਆਲ ਓਵਰ ਸੂਟ ਰਹਿਣ ਵਾਲਾ। ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਫੈਂਡੀ ਸਿਲਕ ਦੇ ਵਿੱਚ ਰੈਡੀ ਕਰਤਾ। ਠੀਕ ਹੈ ਜੀ, ਇਹ ਬਲੈਕ ਹੈ। ਕਈ ਵਾਰੀ ਕਾਰਬਨ ਬਲੈਕ ਆਉਂਦਾ ਜੀ, ਵੀਡੀਓ ਦੇ ਵਿੱਚ ਹਮੇਸ਼ਾ ਕਾਰਬਨ ਬਲੈਕ ਕਲਰ ਆਉਂਦਾ, ਪਰ ਜੈਡ ਬਲੈਕ ਕਲਰ ਹੈ ਜੀ। ਠੀਕ ਹੈ ਜੀ, ਜੈਡ ਬਲੈਕ ਕਲਰ ਹੈ। ਇਹ ਵਾਲਾ ਆਊਗੀ ਜੀ ਇਹਦੀ ਬੈਕ ਨੈਕ, ਇਹ ਬੈਕ ਨੈਕ ਬਣੀ ਹੋਈ ਹੈ ਜੀ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਬਣਨਾ ਰੈਡੀ ਹੋ ਕੇ। ਅਗਲਾ ਸੂਟ ਚੈੱਕ ਕਰੋ ਜੀ, ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣ ਵਾਲੀ ਹੈ ਇੱਕ ਹਜ਼ਾਰ ਪੰਜਾਹ। ਠੀਕ ਹੈ ਜੀ, ਫੈਂਡੀ ਸਿਲਕ ਦੇ ਵਿੱਚ ਰੈਡੀ ਕਰਵਾਤਾ ਬਲੈਕ ਤੁਹਾਨੂੰ ਤੇ ਇੱਕ ਹਜ਼ਾਰ ਪੰਜਾਹ ਇਹਦੀ ਰਹਿਣ ਵਾਲੀ ਹੈ ਪ੍ਰਾਈਸ। ਅਗਲਾ ਸੂਟ ਚੈੱਕ ਕਰੋ ਜੀ, ਅਗਲਾ ਸੂਟ ਰਹੂਗਾ ਮਸਟਰਡ ਸ਼ੇਡ ਦੇ ਵਿੱਚ। ਲਓ, ਇਹ ਵੀ ਫੈਂਡੀ ਸਿਲਕ ਦੇ ਵਿੱਚ ਰੈਡੀ ਕਰਵਾਇਆ ਜੀ ਅਸੀਂ। ਫੁਲਕਾਰੀ ਸੂਟ ਰਹਿਣਾ ਰਹਿਣਾ ਮਸਟਰਡ ਸ਼ੇਡ ਦੇ ਵਿੱਚ। ਲਓ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣਾ ਤੇ ਫੰਕਸ਼ਨ ਤੇ ਜਦੋਂ ਤੁਸੀਂ ਇਹ ਵਾਲਾ ਸੂਟ ਪਾਉਂਗੇ ਤੇ ਬਹੁਤ ਸੋਹਣਾ ਸੂਟ ਤੁਹਾਡਾ ਬਣਨਾ ਜੀ ਇਹ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਬਣਨਾ ਤੁਹਾਡਾ, ਚੈੱਕ ਕਰੋ ਜੀ। ਇਹ ਮਸਟਰਡ ਸ਼ੇਡ ਦੇ ਵਿੱਚ ਆਊਗਾ, ਇਹਦੀ ਬੈਕ ਨੈਕ ਆਊਗੀ ਜੀ। ਲਓ ਜੀ, ਇਹ ਬੈਕ ਨੈਕ ਆਊਗੀ ਜੀ ਇਹਦੀ, ਬਹੁਤ ਹੀ ਪਿਆਰੀ ਜੀ ਬੈਕ ਨੈਕ ਬਣੀ ਹੋਈ ਹੈ। ਠੀਕ ਹੈ ਜੀ, ਮਸਟਰਡ ਸ਼ੇਡ ਦੇ ਵਿੱਚ ਆਊਗਾ ਤੇ ਇਹ ਵਾਲੀ ਰਹੂਗੀ ਜੀ ਇਹਦੀ ਬਾਟਮ। ਲਓ ਜੀ, ਇਹ ਬਾਟਮ ਰਹਿਣ ਵਾਲੀ ਹੈ, ਇਹ ਬਾਟਮ ਤੇ ਵਰਕ ਆਊਗਾ। ਪ੍ਰਾਈਸ ਰਹਿਣੀ ਇਹਦੀ ਇੱਕ ਹਜ਼ਾਰ ਪੰਜਾਹ। ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਇਹ ਸੂਟ ਸਾਡੇ ਕੋਲੇ ਤਿੰਨ ਕਲਰ ਹੋਰ ਅਵੇਲੇਬਲ ਹੈ। ਕਈ ਮੇਰੀਆਂ ਭੈਣਾਂ ਨੂੰ ਸੂਟ ਜਿਹੜੇ ਆ ਵੀ ਇੱਕੋ ਜਿਹੇ ਪਾਉਣ ਦੀ ਇੱਛਾ ਹੁੰਦੀ ਆ ਵੀ ਸੇਮ ਕਲਰ ਹੋਵੇ ਹਨਾ, ਫੰਕਸ਼ਨ ਦੇ ਵਿੱਚ ਪਾਉਣ ਲਈ ਸੇਮ ਕਲਰ ਦੇ ਫੰਕਸ਼ਨ ਤੇ ਸੂਟ ਪਾਉਣੇ, ਤੇ ਲਓ ਜੀ, ਇਹ ਚਾਰ ਸੂਟ ਮਿਲਨੇ ਤੁਹਾਨੂੰ ਇੱਕੋ ਜਿਹੇ ਸੇਮ। ਜੇ ਕਿਸੇ ਮੇਰੇ ਭੈਣ ਨੇ ਇੱਕੋ ਜਿਹੇ ਸੇਮ ਕਲਰ ਲੈਣੇ ਤਾਂ ਲੈ ਸਕਦੇ ਹੋ ਸਾਡੇ ਕੋਲੋਂ, ਫੈਂਡੀ ਸਿਲਕ ਦੇ ਵਿੱਚ ਮਸਟਰਡ ਸ਼ੇਡ ਦੇ ਵਿੱਚ। ਲਓ ਜੀ, ਆਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਸੂਟ ਬਹੁਤ ਪਿਆਰਾ ਰਹਿਣ ਵਾਲਾ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ। ਠੀਕ ਹੈ ਜੀ, ਇਹ ਵਾਲਾ ਜਿਹੜਾ ਆਊਗਾ ਜੀ ਮੋਰ ਪੰਖੀਆ ਕਲਰ ਚ ਆਉਣਾ, ਬਹੁਤ ਹੀ ਸੋਹਣਾ ਰਾਇਲ ਬਲੂ ਜਾਂ ਮੋਰ ਪੰਖੀਆ ਕਲਰ ਆ, ਪੂਰਾ ਮੋਰ ਪੰਖੀਆ ਵੀ ਨਹੀਂ ਕਹਿ ਸਕਦੇ, ਰਾਇਲ ਬਲੂ ਮੋਰ ਪੰਖੀਆ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ। ਤੇ ਇਹਦੀ ਬੈਕ ਨੈਕ ਵੀ ਆਊਗੀ, ਲੈ ਚੈੱਕ ਕਰੋ ਜੀ, ਇਹ ਬੈਕ ਨੈਕ ਆਊਗੀ ਜੀ ਇਹਦੀ ਤੇ ਇਹ ਵਾਲਾ ਆਊਗਾ ਜੀ ਸਲਵਾਰ ਦਾ ਵਰਕ। ਠੀਕ ਹੈ ਜੀ, ਇਹ ਸਲਵਾਰ ਦਾ ਵਰਕ ਆਉਣ ਵਾਲਾ, ਚੈੱਕ ਕਰੋ, ਇਹ ਸਲਵਾਰ ਦਾ ਵਰਕ ਆਊਗਾ ਜੀ। ਬਹੁਤ ਹੀ ਪਿਆਰਾ ਸੂਟ ਬਣਨਾ ਤੁਹਾਡਾ ਰੈਡੀ ਹੋ ਕੇ।
ਲਓ ਜੀ, ਇਹ ਸਲਵਾਰ ਦਾ ਵਰਕ ਆਊਗਾ ਜੀ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣ ਵਾਲੀ ਇੱਕ ਹਜ਼ਾਰ ਪੰਜਾਹ, ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਬਹੁਤ ਸੋਹਣੇ ਸੋਹਣੇ ਸੂਟ ਰਹਿਣ ਵਾਲੇ ਆ ਜੀ ਇਹ ਫੈਂਡੀ ਸਿਲਕ ਦੇ ਵਿੱਚ। ਇਹਦੇ ਵਿੱਚ ਦੂਸਰਾ ਇੱਕ ਹੋਰ ਕਲਰ ਆਊਗਾ ਜੀ, ਉਹ ਵੀ ਤੁਹਾਨੂੰ ਦਿਖਾਣੇ ਆ। ਲਓ, ਇਹ ਪਰਪਲ ਕਲਰ ਆਊਗਾ ਜੀ। ਚੈੱਕ ਕਰੋ ਜੀ, ਇਹ ਪਰਪਲ ਕਲਰ ਆਊਗਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਪਰਪਲ ਕਲਰ। ਠੀਕ ਹੈ ਜੀ, ਇਹ ਵਾਲਾ ਰਹੂਗੀ ਜੀ ਇਹਦੇ ਨਾਲ ਬਾਟਮ, ਇਹ ਬਾਟਮ ਰਹਿਣ ਵਾਲੀ ਆਫ ਵਾਈਟ ਦੇ ਵਿੱਚ। ਹਾਂਜੀ, ਚੈੱਕ ਕਰੋ ਜੀ, ਇਹ ਵੀਡੀਓ ਦੇ ਵਿੱਚ ਨਾ ਰਾਇਲ ਬਲੂ ਜਿਹਾ ਕਲਰ ਆ ਰਿਹਾ, ਪਰ ਇਹ ਬੈਂਗਣੀ ਕਲਰ ਆਊਗਾ ਜੀ। ਸੂਟ ਦਾ ਜਿਹੜਾ ਕਲਰ ਰਹਿਣਾ ਬੈਂਗਣੀ ਕਲਰ ਆਊਗਾ, ਪਰ ਰਾਇਲ ਬਲੂ ਕਲਰ ਨਹੀਂ ਹੈ। ਵੀਡੀਓ 'ਚ ਰਾਇਲ ਬਲੂ ਕਲਰ ਆ ਰਿਹਾ। ਤੇ ਇਹ ਵਾਲੀ ਇਹਦੀ ਬੈਕ ਨੈਕ ਆਣੀ ਆ। ਚੈੱਕ ਕਰੋ ਜੀ, ਇਹ ਬੈਕ ਨੈਕ ਬਣੀ ਹੋਈ ਹੈ, ਬਹੁਤ ਹੀ ਪਿਆਰਾ ਜਿਹਾ ਸੂਟ ਬਣਨਾ ਰੈਡੀ ਹੋ ਕੇ। ਠੀਕ ਹੈ ਜੀ, ਇਹ ਸੀ ਪਰਪਲ ਕਲਰ। ਇੱਕ ਇਹ ਵਾਲਾ ਗੈਲੈਕਸੀ ਸਿਲਕ ਦੇ ਵਿੱਚ ਆਊਗਾ ਮਸਟਰਡ ਸ਼ੇਡ। ਪਹਿਲਾਂ ਅਸੀਂ ਤੁਹਾਨੂੰ ਫੈਂਡੀ ਸਿਲਕ 'ਚ ਦਿਖਾਇਆ ਸੀ, ਇਹ ਗੈਲੈਕਸੀ ਸਿਲਕ ਦੇ ਵਿੱਚ ਸੂਟ ਰੈਡੀ ਆ। ਲਓ ਜੀ, ਇਹ ਗੈਲੈਕਸੀ ਸਿਲਕ ਦੇ ਵਿੱਚ ਆਊਗਾ ਜੀ ਮਸਟਰਡ ਸ਼ੇਡ, ਤੇ ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ। ਚੈੱਕ ਕਰੋ ਜੀ, ਲਓ ਜੀ, ਬਾਟਮ ਬੈਕ ਨੈਕ ਵੀ ਬਣਿਆ ਹੋਇਆ ਇਹਦਾ, ਇਹ ਬਾਟਮ ਰਹਿਣ ਵਾਲੀ ਹੈ। ਬੈਕ ਨੈਕ ਵੀ ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ, ਇਹ ਬੈਕ ਨੈਕ ਰਹੂਗੀ ਇਹਦੀ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਸੀ ਤੁਹਾਨੂੰ ਬਹੁਤ ਸੋਹਣਾ ਗੈਲੈਕਸੀ ਸਿਲਕ ਦੇ ਵਿੱਚ ਮਿਲਣ ਵਾਲਾ ਕਲਰ ਹੈ ਇਹ, ਬਹੁਤ ਪਿਆਰਾ ਜਿਹਾ ਸੂਟ ਬਣਨਾ ਤੁਹਾਡਾ ਰੈਡੀ ਹੋ ਕੇ, ਤੇ ਪ੍ਰਾਈਸ ਇਹਦੀ ਵੀ ਇੱਕ ਹਜ਼ਾਰ ਪੰਜਾਹ ਰਹਿਣ ਵਾਲੀ ਹੈ। ਦੇਖੋ ਜੀ, ਹੁਣ ਕਲਰ ਬਿਲਕੁਲ ਪ੍ਰੋਪਰ ਕਲਰ ਆ ਰਿਹਾ, ਜੋ ਕਲਰ ਹੈ ਇਹਦਾ ਸੇਮ। ਇਹਦੇ ਵਿੱਚ ਇੱਕ ਕਲਰ ਥੋੜਾ ਜਿਹਾ ਤੁਹਾਨੂੰ ਹੋਰ ਮਿਲੂਗਾ। ਲਓ ਜੋ ਵੀ ਚੈੱਕ ਕਰਵਾ ਦਿੰਦੇ ਆ। ਲਓ, ਇੱਕ ਇਹ ਵਾਲਾ ਕਲਰ ਹੈ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ। ਦੇਖੋ ਜੀ, ਲਓ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣਾ। ਲਓ, ਬਹੁਤ ਹੀ ਪਿਆਰਾ ਜਿਹਾ ਕਲਰ ਇਹ ਵੀ ਰਹਿਣ ਵਾਲਾ। ਚੈੱਕ ਕਰੋ ਵਰਕ। ਠੀਕ ਹੈ ਜੀ, ਪੂਰਾ ਫੁੱਲ ਹੈਵੀ ਵਰਕ ਰਹਿਣ ਵਾਲਾ। ਤੇ ਇਹ ਵਾਲੀਆਂ ਰਹਿਣਗੀਆਂ ਇਹਦੇ ਨਾਲ ਸਲੀਵ, ਇਹਦੇ ਵਿੱਚ ਰਹੂਗੀ ਜੀ ਬਾਟਮ। ਲਓ ਜੀ, ਇਹ ਬਾਟਮ ਦਾ ਵਰਕ ਹੈ, ਬਹੁਤ ਸੋਹਣਾ ਸੂਟ ਬਣਨਾ ਰੈਡੀ ਹੋ ਕੇ। ਇਹਦੀ ਬੈਕ ਨੈਕ ਆਊਗੀ ਜੀ, ਚੈੱਕ ਕਰੋ ਬੈਕ ਨੈਕ ਹੈ, ਬਹੁਤ ਸੋਹਣਾ ਸੂਟ ਰਹਿਣ ਵਾਲਾ, ਪਾਰਟੀ ਵੇਅਰ ਸੂਟ ਰੈਡੀ ਹੋਊਗਾ ਤੁਹਾਡਾ ਬਣ ਕੇ, ਤੇ ਪ੍ਰਾਈਸ ਇਹਦੀ ਵੀ ਇੱਕ ਹਜ਼ਾਰ ਪੰਜਾਹ ਰਹਿਣ ਵਾਲੀ ਹੈ ਜੀ। ਅਗਲੇ ਸੂਟ ਦਿਖਾਉਣੇ ਤੁਹਾਨੂੰ ਪਿਓਰ ਔਰਗੈਂਜ਼ਾ ਤੇ। ਲਓ ਜੀ, ਇਹ ਰਹੂਗਾ ਜੀ ਪਿਓਰ ਔਰਗੈਂਜ਼ਾ ਦਾ ਸੂਟ ਰਹਿਣ ਵਾਲਾ। ਇਹ ਨਿਊ ਡਿਜ਼ਾਈਨ ਅਸੀਂ ਰੈਡੀ ਕਰਵਾਇਆ ਜੀ, ਪੂਰਾ ਫੁੱਲ ਹੈਵੀ ਸੂਟ ਰਹੂਗਾ ਤੇ ਸੂਟ ਜਿਹੜੇ ਬਣ ਕੇ ਇੰਨੇ ਸੋਹਣੇ ਰੈਡੀ ਹੋਣੇ ਆ ਜੀ। ਠੀਕ ਹੈ ਜੀ, ਲਓ ਜੀ, ਉਮੀਦ ਕਰਦੇ ਆ ਮੇਰੇ ਭੈਣਾਂ ਨੂੰ ਇਹ ਵੀ ਸੂਟ ਪਸੰਦ ਆਉਣਗੇ। ਲਓ ਜੀ, ਇਹ ਰਹੂਗਾ ਵਿਕੋਸ ਔਰਗੈਂਜ਼ਾ ਦੇ ਵਿੱਚ ਲੈਮਨ ਕਲਰ। ਦੇਖੋ ਜੀ, ਪੂਰੀ ਫਰੰਟ ਤੇ ਉੱਪਰ ਦੋ ਪੈਨਲਸ ਜਾ ਰਹੇ ਆ, ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਪਿਓਰ ਵਿਕੋਸ ਔਰਗੈਂਜ਼ਾ ਰਹਿਣ ਵਾਲਾ, ਠੀਕ ਹੈ ਜੀ। ਤੇ ਇਹ ਰਹੂਗਾ ਜੀ ਇਹਦਾ ਫਰੰਟ ਦਾ ਵਰਕ, ਬਹੁਤ ਪਿਆਰਾ ਜਿਹਾ ਵਰਕ ਹੈ। ਇਹਦੀ ਰਹੂਗਾ ਬਾਟਮ ਦਾ ਵਰਕ। ਦੇਖੋ ਜੀ, ਪੂਰਾ ਫੁੱਲ ਹੈਵੀ ਤੁਹਾਨੂੰ ਦਿੱਤੀ ਹੋਈ ਇਹਦੇ ਨਾਲ ਬਾਟਮ, ਪੂਰੀ ਫੁੱਲ ਹੈਵੀ ਬਾਟਮ ਦਿੱਤੀ ਹੋਈ, ਬਾਟਮ ਦਾ ਵਰਕ ਰਹਿਣਾ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਤੁਹਾਨੂੰ ਸਲੀਵਸ ਵਰਕ ਵੀ ਦਿਖਾਉਣੇ ਆ, ਠੀਕ ਹੈ। ਸਾਰਾ ਸੂਟ ਪੂਰਾ ਫੁੱਲ ਹੈਵੀ ਰਹਿਣ ਵਾਲਾ। ਇਹ ਵਾਲੀਆਂ ਇਹਦੀਆਂ ਸਲੀਵਸ ਦਾ ਵਰਕ ਆਉਣ ਵਾਲਾ, ਚੈੱਕ ਕਰੋ ਜੀ। ਇਹ ਸਲੀਵਸ ਦਾ ਵਰਕ ਆਊਗਾ ਪੂਰਾ ਫੁੱਲ ਹੈਵੀ ਤੇ ਇਹ ਇਹਦੀ ਬੈਕ ਦਾ ਵਰਕ ਆਊਗਾ ਜੀ। ਲਓ, ਇਹ ਆਊਗੀ ਬੈਕ ਦਾ, ਲੈਮਨ ਕਲਰ ਰਹਿਣ ਵਾਲਾ, ਇਹਦੀ ਬੈਕ ਦਾ ਵਰਕ ਹੈ। ਪ੍ਰਾਈਸ ਅਸੀਂ ਤੁਹਾਨੂੰ ਦਵਾਂਗੇ ਸਿਰਫ ਜੈਨੂਅਲ ਜੀ ਪ੍ਰਾਈਸ, ਸਿਰਫ ਚੌਦਾਂ ਸੌ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ, ਪੂਰਾ ਫੁੱਲ ਹੈਵੀ। ਇਹ ਬੈਕ ਤੇ ਆਊਗਾ। ਵੀਡੀਓ 'ਚ ਚੈੱਕ ਕਰ ਸਕਦੇ ਹੋ ਤੁਸੀਂ ਕਿੱਦਾਂ ਸੋਹਣਾ ਸੂਟ ਰੈਡੀ ਹੋਣਾ ਬਣ ਕੇ। ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖੋ ਜੀ, ਬਹੁਤ ਜ਼ਿਆਦਾ ਫਿਨਿਸ਼ਿੰਗ ਵਰਕ ਫਿਨਿਸ਼ਿੰਗ ਦੇ ਨਾਲ ਰੈਡੀ ਹੋਇਆ ਸੂਟ। ਮੇਰੀਆਂ ਭੈਣਾਂ ਵਰਕ ਵੀ ਕਰਾਉਂਦੀਆਂ ਹੋਣਗੀਆਂ ਹਨਾ, ਸਭ ਨੂੰ ਪਤਾ ਵੀ ਵਰਕ ਦੀ ਕੀ ਪ੍ਰਾਈਸ ਹੈ। ਤੇ ਜਿਹੜਾ ਤੁਹਾਨੂੰ ਅਸੀਂ ਸਟਾਫ ਦੇ ਰਹੇ ਹਾਂ ਉਹ ਵੀ ਪੂਰਾ ਬੈਸਟ ਕੁਆਲਿਟੀ ਦਾ ਦੇ ਰਹੇ ਹਾਂ। ਬਾਕੀ ਜੋ ਵਰਕ ਦੇ ਰਹੇ ਹਾਂ ਜੀ ਉਹ ਵੀ ਪੂਰਾ ਫੁੱਲ ਹੈਵੀ ਦੇ ਰਹੇ ਹਾਂ ਤੇ ਵਰਕ ਦੀ ਤੁਹਾਨੂੰ ਨਾਲ ਫਿਨਿਸ਼ਿੰਗ ਵੀ ਦੇ ਰਹੇ ਹਾਂ, ਠੀਕ ਹੈ ਜੀ। ਤੇ ਪ੍ਰਾਈਸ ਸਾਡਾ ਸਿਰਫ ਜੈਨੂਅਲ ਜਿਹਾ ਰਹਿਣ ਵਾਲਾ, ਠੀਕ ਹੈ ਜੀ। ਤੁਸੀਂ ਇਸ ਪ੍ਰਾਈਸ ਦਾ ਮੇਰੀਆਂ ਭੈਣਾਂ ਲਾਭ ਲੈ ਸਕਦੀਆਂ। ਬਹੁਤ ਸੋਹਣੇ ਸੂਟ ਆ ਜੀ, ਇੰਨੇ ਸੋਹਣੇ ਪਾਰਟੀ ਵੇਅਰ ਸੂਟ ਬਣ ਕੇ ਰੈਡੀ ਹੋਣੇ ਆ। ਵੀਡੀਓ 'ਚ ਚੈੱਕ ਕਰੋ ਜੀ, ਇਹ ਡਿਜ਼ਾਈਨ ਇਹ ਵਾਲੇ ਸੂਟ ਦਾ ਕਿੱਦਾਂ ਰੈਡੀ ਹੋਣਾ ਬਣ ਕੇ ਇਹ। ਹਾਂਜੀ, ਇਹਦੇ ਵਿੱਚ ਤੁਹਾਨੂੰ ਕਲਰ ਚਾਰਟ ਚੈੱਕ ਕਰਵਾ ਦਿੰਦੇ ਆ ਵੀ ਜਿਹੜਾ ਵੀ ਇਹ 'ਚ ਕਲਰ ਹੋਰ ਆਏ ਆ। ਸੂਟ ਬਹੁਤ ਪਿਆਰੇ ਰਹਿਣ ਵਾਲੇ ਆ। ਲਓ ਜੀ, ਅਗਲਾ ਕਲਰ ਚੈੱਕ ਕਰੋ ਜੀ, ਇਹ ਆਊਗਾ ਇੰਗਲਿਸ਼ ਕਲਰ ਦੇ ਵਿੱਚ ਆਉਣ ਵਾਲਾ। ਬਹੁਤ ਹੀ ਪਿਆਰਾ ਜਿਹਾ ਸੂਟ ਆ, ਦੇਖੋ ਜੀ, ਇੰਗਲਿਸ਼ ਕਲਰ ਆਉਣਾ, ਬਹੁਤ ਪਿਆਰਾ ਸੂਟ ਰਹਿਣ ਵਾਲਾ। ਚੈੱਕ ਕਰੋ ਜੀ ਸੂਟ, ਫਰੰਟ ਦੇ ਉੱਪਰ ਪੂਰਾ ਫੁੱਲ ਹੈਵੀ ਵਰਕ ਆਉਣਾ। ਕੋਈ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ, ਕੋਈ ਘੇਰੇ ਦਾ ਇਸ਼ੂ ਨਹੀਂ ਹੈਗਾ। ਕੋਈ ਮਰਜ਼ੀ ਭੈਣ ਮੇਰੀ ਇਹਨੂੰ ਬਣਾ ਸਕਦੀ ਹੈ, ਜਿਹਦੀ ਲੈਂਥ ਘੱਟ ਹੈ, ਜਿਹਦੀ ਲੈਂਥ ਵੱਧ ਹੈ, ਸਾਰੀਆਂ ਭੈਣਾਂ ਇਸ ਸੂਟ ਨੂੰ ਰੈਡੀ ਕਰ ਸਕਦੀ। ਜਿਹਦਾ ਘੇਰਾ ਘੱਟ ਹੈ, ਵੱਧ ਹੈ, ਸਭ ਨੂੰ ਰੈਡੀ ਕਰ ਸਕਦੀਆਂ। ਪੂਰਾ ਫੁੱਲ ਹੈਵੀ ਰਹਿਣ ਵਾਲਾ ਇਹਦਾ ਵਰਕ ਦੇਖੋ ਜੀ। ਇਹ ਆਉਣੀ ਹੈ ਬੈਕ, ਬੈਕ ਦਾ ਵਰਕ ਆਊਗਾ ਜੀ, ਠੀਕ ਹੈ ਜੀ। ਇਹ ਬੈਕ ਦਾ ਵਰਕ ਆਉਣਾ, ਠੀਕ ਹੈ ਜੀ। ਇਹ ਚੈੱਕ ਕਰੋ ਜੀ, ਇਹਦੀ ਸਲਵਾਰ ਦਾ ਵਰਕ ਹੈ। ਇਹ ਸਲਵਾਰ ਦੇ ਪੌਂਚੇ ਤੇ ਵਰਕ ਆਊਗਾ ਜੀ, ਸਲਵਾਰ ਦੇ ਪੌਂਚੇ ਤੇ ਵਰਕ ਆਊਗਾ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਨਜ਼ਦੀਕ ਤੋਂ। ਲਓ ਜੀ, ਇਹ ਉਹਦੀਆਂ ਆਉਣਗੀਆਂ ਸਲੀਵਸ, ਇਹ ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਨਜ਼ਦੀਕ ਤੋਂ ਤੁਸੀਂ, ਪੂਰਾ ਫੁੱਲ ਵਰਕ ਦੇਖੋ ਜੀ, ਪੂਰਾ ਗੁੰਦਿਆ ਪਿਆ, ਇੰਨਾ ਸੋਹਣਾ ਵਰਕ ਹੋਇਆ ਇਹਦੇ ਉੱਪਰ। ਫਰੰਟ ਵੀ ਹੈਵੀ ਆ, ਠੀਕ ਹੈ ਜੀ, ਬੈਕ ਵੀ ਹੈਵੀ ਆ, ਸਲਵਾਰ ਵਰਕ ਵੀ ਮਿਲੂਗਾ, ਬਾਜੂ ਵਰਕ ਵੀ ਮਿਲੂਗਾ। ਤੇ ਸਟਾਫ ਤਾਂ ਬਿਲਕੁਲ ਬੈਸਟ ਵਾਲਾ, ਪਿਓਰ ਵਿਕੋਸ ਔਰਗੈਂਜ਼ਾ। ਜਿਹੜਾ ਸਟਾਫ ਹੈ ਬਿਲਕੁਲ ਸੌਫਟ ਵਾਲਾ ਜੀ, ਕੋਈ ਐਦਾਂ ਦਾ ਨਹੀਂ ਹੈਗਾ ਤੁਹਾਡੇ ਚੁਭੂਗਾ, ਬਿਲਕੁਲ ਸੌਫਟ ਸਟਾਫ ਲੈ ਕੇ ਆਏ ਆ ਤੁਹਾਡੇ ਵਾਸਤੇ। ਤੇ ਪ੍ਰਾਈਸ ਸਿਰਫ ਦੇ ਰਿਹਾ ਤੁਹਾਨੂੰ ਇਹਦੀ ਚੌਦਾਂ ਸੌ ਰੁਪਏ।
ਇਹਦੇ ਚ ਕਲਰ ਚੈੱਕ ਕਰ ਲਓ ਜੀ। ਅਗਲਾ ਕਲਰ ਆਊਗਾ, ਲਓ ਜੀ, ਪੀਚ ਜਿਹਾ ਕਲਰ ਆਉਣਾ, ਬਹੁਤ ਸੋਹਣਾ ਇੰਗਲਿਸ਼ ਕਲਰ ਰਹਿਣੇ, ਸਾਰੇ ਕਲਰ ਹੀ ਇੰਗਲਿਸ਼ ਕਲਰ ਰਹਿਣ ਵਾਲੇ ਆ ਜੀ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਕਲਰ ਰਹਿਣ ਵਾਲਾ ਹੈ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਪੈਨਲਸ ਚੈੱਕ ਕਰ ਸਕਦੇ ਹੋ ਤੁਸੀਂ ਫਰੰਟ ਦਾ, ਠੀਕ ਹੈ ਜੀ, ਫਰੰਟ ਦੇ ਪੈਨਲਸ ਦਾ। ਤੇ ਇਹ ਵਾਲਾ ਰਹਿਣਾ ਜੀ, ਇਹਦਾ ਸਲੀਵਸ ਵਰਕ ਰਹੂਗਾ ਜੀ, ਠੀਕ ਹੈ ਜੀ। ਇਹ ਸਲੀਵਸ ਵਰਕ ਆਊਗਾ, ਇਹ ਬਾਹਾਂ ਦਾ ਵਰਕ ਆਉਣਾ, ਠੀਕ ਹੈ ਜੀ। ਤੇ ਇਹਦਾ ਬੈਕ ਵਰਕ ਦਿਖਾ ਦਿੰਨੇ ਤੁਹਾਨੂੰ। ਇਹ ਵਾਲਾ ਆਉਣਾ ਜੀ ਇਹਦਾ ਬੈਕ ਵਰਕ। ਲਓ ਜੀ, ਇਹ ਇਹਦਾ ਬੈਕ ਵਰਕ ਆਊਗਾ ਜੀ। ਇਹ ਸਲਵਾਰ ਦਾ ਵਰਕ ਆਊਗਾ ਜੀ, ਠੀਕ ਹੈ ਜੀ। ਇਹ ਸਲਵਾਰ ਦਾ ਵਰਕ ਆਉਣ ਵਾਲਾ, ਪੂਰਾ ਫੁੱਲ ਹੈਵੀ ਸਲਵਾਰ ਦਾ ਵਰਕ ਦਿੱਤਾ ਹੋਇਆ, ਚੈੱਕ ਕਰੋ ਜੀ, ਠੀਕ ਹੈ ਜੀ। ਇਹ ਆਉਣਾ ਇਹਦੀ ਸਲਵਾਰ ਦਾ ਵਰਕ, ਸਲਵਾਰ ਦਾ ਵਰਕ ਵੀ ਦੇਖ ਸਕਦੇ ਹੋ। ਪ੍ਰਾਈਸ ਸਿਰਫ ਇਹਦੀ ਚੌਦਾਂ ਸੌ ਰੁਪਏ ਰਹਿਣ ਵਾਲੀ ਹੈ। ਅਗਲਾ ਕਲਰ ਆਊਗਾ ਜੀ ਇਹਦੇ ਵਿੱਚ ਮੋਰ ਪੰਖੀਆ ਜਿਹਾ ਕਲਰ, ਬਲੂ ਜੀ ਸ਼ੇਡ ਚ ਆਉਣਾ, ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ ਜੀ ਇਹ ਵੀ। ਲਓ, ਜਲਦੀ ਜਲਦੀ ਕਲਰ ਚੈੱਕ ਕਰ ਲਓ, ਫਿਰ ਕਾਫੀ ਵੀਡੀਓ ਲੰਬੀ ਹੋ ਜਾਂਦੀ ਹੈ ਜੀ। ਲਓ, ਇਹ ਵਾਲਾ ਕਲਰ ਚੈੱਕ ਕਰੋ ਜੀ, ਬਹੁਤ ਸੋਹਣਾ ਕਲਰ ਹੈ। ਦੋ ਪੈਨਲਸ ਆ ਰਹੇ ਆ ਜੀ, ਪੂਰਾ ਫੁੱਲ ਹੈਵੀ ਵਰਕ ਹੋਇਆ ਵਾ, ਠੀਕ ਹੈ ਜੀ। ਹਾਂਜੀ, ਇਹ ਫਰੰਟ ਆਊਗਾ ਜੀ, ਠੀਕ ਹੈ ਜੀ। ਇਹ ਇਹਦੀ ਸਲਵਾਰ ਦਾ ਵਰਕ ਆਉਣਾ, ਚੈੱਕ ਕਰੋ ਜੀ, ਸਲਵਾਰ ਦਾ ਵਰਕ ਆਊਗਾ, ਠੀਕ ਹੈ ਜੀ। ਇਹਦੀਆਂ ਸਲੀਵਸ ਆਉਣਗੀਆਂ, ਇਹ ਸਲੀਵਸ ਦਾ ਵਰਕ ਆਊਗਾ ਜੀ, ਠੀਕ ਹੈ ਜੀ, ਸਲੀਵਸ ਦਾ ਵਰਕ ਆਊਗਾ। ਤੇ ਇਹਦਾ ਬੈਕ ਵਰਕ ਹੈ। ਲਓ ਜੀ, ਇਹਦੀ ਬੈਕ ਵਰਕ ਆਊਗੀ ਜੀ, ਬਹੁਤ ਪੂਰੀ ਫੁੱਲ ਹੈਵੀ ਬੈਕ ਵਰਕ ਹੈ ਜੀ ਇਹਦੀ। ਪ੍ਰਾਈਸ ਸਿਰਫ ਰਹਿਣੀ ਹੈ ਜੀ ਇਹਦੀ ਚੌਦਾਂ ਸੌ ਰੁਪਏ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਬਣਨਾ ਜੀ ਰੈਡੀ ਹੋ ਕੇ ਇਹ ਵਾਲਾ, ਕਲਰ ਵੀ ਬਹੁਤ ਸੋਹਣਾ ਰਹਿਣ ਵਾਲਾ। ਟਾਈ ਐਂਡ ਡਾਈ ਦਾ ਤੁਸੀਂ ਦੁਪੱਟਾ ਇਹਦੇ ਨਾਲ ਰੈਡੀ ਕਰ ਸਕਦੇ ਹੋ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਕਲਰ ਬਹੁਤ ਸੋਹਣਾ ਰਹਿਣ ਵਾਲਾ ਹੈ। ਲਓ ਜੀ, ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ, ਦੋ ਪੈਨਲਸ ਆ ਰਹੇ ਆ, ਬਹੁਤ ਪਿਆਰਾ ਜਿਹਾ ਵਰਕ ਹੋਇਆ ਜੀ ਇਹਦੇ ਉੱਪਰ ਵੀ, ਠੀਕ ਹੈ ਜੀ। ਦੋ ਪੈਨਲਸ ਆ ਰਹੇ ਆ, ਫੋਟੋ ਖਿੱਚੋ। ਇਹ ਸਲੀਵਸ ਵਰਕ ਆਊਗਾ ਜੀ, ਲਓ ਚੈੱਕ ਕਰ ਲਓ ਜੀ, ਇਹ ਸਲੀਵਸ ਵਰਕ ਆਊਗਾ ਜੀ ਇਹਦਾ, ਜਾਂ ਸਲਵਾਰ ਤੇ ਜਾਂ ਸਲੀਵਸ ਤੇ ਲਿਆਓ, ਠੀਕ ਹੈ ਜੀ। ਇਹ ਵਾਲੀਆਂ ਆਉਣਗੀਆਂ ਪਿੱਛੇ, ਇਹ ਵਾਲੀਆਂ ਸਲੀਵਸ ਆਉਣਗੀਆਂ। ਇਹ ਸਲਵਾਰ ਦਾ ਵਰਕ ਸੀ ਤੇ ਇਹਦੀ ਬੈਕ ਦਾ ਵਰਕ ਚੈੱਕ ਕਰੋ ਜੀ। ਲਓ, ਇਹ ਪੂਰਾ ਫੁੱਲ ਹੈਵੀ ਇਹਦੀ ਬੈਕ ਬਣੀ ਹੋਈ ਹੈ। ਪ੍ਰਾਈਸ ਇਹਦੀ ਸਿਰਫ ਰਹਿਣੀ ਹੈ ਜੀ ਚੌਦਾਂ ਸੌ ਰੁਪਏ। ਚੌਦਾਂ ਸੌ ਵਿੱਚ ਤੁਸੀਂ ਇਹ ਵਾਲੇ ਸੂਟ ਬਾਈ ਕਰ ਸਕਦੇ ਹੋ ਸਾਡੇ ਕੋਲੋਂ। ਇਹਦੇ ਵਿੱਚ ਇੱਕ ਆਊਗਾ ਜੀ ਪਿੰਕ ਪੀਚਿਸ ਕਲਰ। ਲਓ, ਆਹ ਵਾਲਾ ਕਲਰ ਚੈੱਕ ਕਰੋ ਜੀ, ਸਾਰੇ ਇੰਗਲਿਸ਼ ਕਲਰ ਰਹਿਣੇ ਆ, ਬਹੁਤ ਸੋਹਣੇ ਕਲਰ ਰਹਿਣ ਵਾਲੇ ਆ, ਪਿਆਰੇ ਪਿਆਰੇ ਜੀ।
ਲਓ ਚੈੱਕ ਕਰੋ ਜੀ, ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਬਹੁਤ ਪਿਆਰਾ ਕਲਰ ਹੈ। ਵਰਕ ਦੇਖੋ, ਵਰਕ ਦੀ ਫਿਨਿਸ਼ਿੰਗ ਦੇਖੋ, ਕਿੰਨੀ ਪਿਆਰੀ ਫਿਨਿਸ਼ਿੰਗ ਹੋਈ ਹੈ ਇਹਦੀ। ਤੇ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ, ਸਲਵਾਰ ਤੇ ਆਊਗਾ ਜੀ, ਇਹ ਸਲਵਾਰ ਦਾ ਵਰਕ ਆਉਣ ਵਾਲਾ, ਠੀਕ ਹੈ। ਤੇ ਇਹ ਇਹਦੀ ਬੈਕ ਤੇ ਆਊਗਾ ਜੀ। ਚੈੱਕ ਕਰੋ ਜੀ, ਇਹਦੀ ਬੈਕ ਆਉਣ ਵਾਲੀ ਹੈ ਤੇ ਇਹਦੀਆਂ ਸਲੀਵਸ ਦਾ ਵਰਕ ਵੀ ਤੁਹਾਨੂੰ ਦਿਖਾ ਦਿੰਦੇ ਆ। ਇਹ ਸਲੀਵਸ ਵਰਕ ਆਉਣਗੀਆਂ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਪ੍ਰਾਈਸ ਜਿਹੜੀ ਰਹਿਣੀ ਹੈ ਇਹਦੀ ਸਿਰਫ ਚੌਦਾਂ ਸੌ ਰੁਪਏ, ਠੀਕ ਹੈ ਜੀ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਸਾਡੇ ਕੋਲ ਸੂਟ ਰੈਡੀ ਹੋ ਕੇ ਆਏ ਸੀ, ਪਰ ਇੱਕ ਸੂਟ ਬਾਕੀ ਬਚਿਆ ਜੀ। ਦੁਬਾਰਾ ਫੇਰ RESTOCK ਕਰ ਰਹੇ ਸੀ, ਪਰ ਵੀਡੀਓ ਨਹੀਂ ਪਾਈ ਗਈ ਜੀ। ਸੂਟ ਸਿਰਫ ਇੱਕ ਬਾਕੀ ਹੈ। ਦੇਖੋ ਜੀ, ਇਹ ਵੀ ਪਿਓਰ ਵਿਕੋਸ ਔਰਗੈਂਜਾ ਤੇ ਰਹੂਗਾ, ਪੂਰਾ ਫਰੰਟ ਬਣਿਆ ਹੋਇਆ ਤੇ ਇਹਦੀ ਬੈਕ ਤੇ ਆਉਣਾ ਜੀ ਇਹ ਵਾਲਾ ਡਿਜ਼ਾਈਨ, ਇਹ ਡਿਜ਼ਾਈਨ ਇਹਦੀ ਬੈਕ ਤੇ ਆਣਾ ਜੀ, ਠੀਕ ਹੈ ਜੀ। ਤੇ ਇਹ ਵਾਲੀਆਂ ਬਣੀਆਂ ਹੋਈਆਂ ਇਹਦੀਆਂ ਸਲੀਵਸ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਇੱਕ ਹਜ਼ਾਰ ਪੰਜਾਹ। ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਮੇਰੇ ਕੋਲੋਂ ਬਾਏ ਕਰ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਸੂਟ ਰਹਿਣਾ ਜੀ ਇਹ, ਠੀਕ ਹੈ ਜੀ। ਇਹਦੇ ਵਿੱਚ ਇੱਕ ਸੂਟ ਸਾਡੇ ਕੋਲ ਇਹ ਵਾਲਾ ਬਾਕੀ ਹੈ ਜੀ। ਲਓ, ਅੱਜ ਇਹਦੀ ਤੁਹਾਨੂੰ ਪ੍ਰਾਈਸ ਥੋੜਾ ਲੈਸ ਚ ਦਵਾਂਗੇ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ ਇਹ ਵਾਲਾ, ਠੀਕ ਹੈ ਜੀ। ਦੋ ਸੂਟ ਬਾਕੀ ਬਚੇ ਆ ਸਾਡੇ ਕੋਲੇ। ਇਹ ਵਾਲੀ ਆਊਗੀ ਜੀ ਸਲਵਾਰ, ਲਓ, ਠੀਕ ਹੈ ਜੀ। ਮੈਚਿੰਗ ਸੂਟ ਰਹਿਣ ਵਾਲਾ, ਸਟੱਫ ਜਿਹੜਾ ਗਲੈਕਸੀ ਸਿਲਕ ਦੇ ਵਿੱਚ ਰੈਡੀ ਕੀਤਾ। ਇਹ ਸਲਵਾਰ ਦਾ ਵਰਕ ਆਊਗਾ ਜੀ, ਠੀਕ ਹੈ ਜੀ। ਤੇ ਇਹ ਵਾਲੀਆਂ ਆਉਣਗੀਆਂ ਇਹਦੀਆਂ ਸਲੀਵਸ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਕਲਰ ਬਹੁਤ ਹੀ ਪਿਆਰਾ ਜਿਹਾ ਅਨੀਅਨ ਸ਼ੇਡ ਦੇ ਵਿੱਚ ਰਹਿਣਾ, ਵਾਈਨ ਜੀ ਸ਼ੇਡ ਦੇ ਵਿੱਚ ਮੈਚਿੰਗ ਸੂਟ ਰਹੂਗਾ। ਪ੍ਰਾਈਸ ਸਿਰਫ ਰਹੂਗੀ ਇਹਦੀ ਨੌ ਸੌ ਰੁਪਏ। ਨੌ ਸੌ ਵਿੱਚ ਇਹ ਵਾਲਾ ਸੂਟ ਤੁਸੀਂ ਲੈ ਸਕਦੇ ਹੋ। ਅਗਲਾ ਸੂਟ ਚੈੱਕ ਕਰੋ ਜੀ। ਲਓ, ਇਹ ਵੀ ਗਲੈਕਸੀ ਸਿਲਕ ਦੇ ਵਿੱਚ ਰਹੂਗਾ। ਇਹ ਸ਼ਰਟ ਆਊਗੀ ਜੀ, ਬਹੁਤ ਹੀ ਪਿਆਰੀ ਜੀ ਸ਼ਰਟ ਬਣੂਗੀ, ਠੀਕ ਹੈ ਜੀ। ਇਹ ਸਲੀਵਸ ਆਉਣਗੀਆਂ। ਲਓ, ਇਹ ਮੈਚਿੰਗ ਸੂਟ ਰਹਿਣ ਵਾਲਾ। ਇਹ ਸਲੀਵਸ ਆਉਣਗੀਆਂ ਜੀ ਇਹਦੀਆਂ, ਪੂਰੀਆਂ ਫੁੱਲ ਹੈਵੀ ਸਲੀਵਸ ਹੈ। ਤੇ ਇਹ ਵਾਲੀ ਰਹੂਗੀ ਜੀ ਸਲਵਾਰ ਨਾਲ, ਠੀਕ ਹੈ ਜੀ। ਸਲਵਾਰ ਦਾ ਵਰਕ ਆਊਗਾ। ਪ੍ਰਾਈਸ ਇਹਦੀ ਰਹਿਣੀ ਸਿਰਫ ਨੌ ਸੌ ਰੁਪਏ। ਇਹ ਸਨ ਅੱਜ ਦੇ ਸਾਡੇ ਬੁਟੀਕ ਵਰਕ ਦੇ ਸੂਟ। ਇਹਨਾਂ ਚੋਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕੱਲ ਬੁੱਕ ਕਰੋ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਨਾਲ ਹਾਜ਼ਰ ਹੋਵਾਂਗੇ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।